ਪੁਲਿਸ ਦੇ ਕਾਊਂਟਰ ਇੰਟੈਲੀਜੈਂਸ ਵਿੰਗ ਵੱਲੋਂ ਤਿੰਨ ਦਿਨ ਪਹਿਲਾਂ ਹਰਮਨਦੀਪ ਸਿੰਘ ਨੂੰ ਦਸ ਕਿਲੋ ਹੈਰੋਇਨ ਸਮੇਤ ਗ੍ਰਿਫਤਾਰ ਕੀਤਾ ਗਿਆ ਸੀ ਅਤੇ ਤਿੰਨ ਦਿਨ ਦਾ ਰਿਮਾਂਡ ਹਾਸਿਲ ਕਰਨ ਉਪਰੰਤ ਪੁੱਛਗਿੱਛ ਤੇ ਉਕਤ ਦੋਸ਼ੀ ਪਾਸੋਂ ਦੋ ਕਿਲੋ ਹੋਰ ਹੈਰੋਇਨ ਬਰਾਮਦ ਕੀਤੀ ਗਈ ਅਤੇ ਉਸ ਦੇ ਨਾਲ ਹੀ ਉਸ ਦੇ ਸਾਥੀ ਲਵਪ੍ਰੀਤ ਸਿੰਘ ਤੋਂ ਤਿੰਨ ਕਿਲੋ ਹੈਰੋਇਨ ਬਰਾਮਦ ਕੀਤੀ ਗਈ। ਇਸ ਤਰ੍ਹਾਂ ਇਸ ਮਾਮਲੇ ਵਿੱਚ ਕੁੱਲ ਪੰਦਰਾਂ ਕਿਲੋ ਹੈਰੋਇਨ ਬਰਾਮਦ ਕੀਤੀ ਗਈ ਹੈ। ਪੁਲਿਸ ਵੱਲੋਂ ਦੋਵਾਂ ਮੁਲਜ਼ਮਾਂ ਦਾ ਹੋਰ ਰਿਮਾਂਡ ਹਾਸਲ ਕੀਤਾ ਗਿਆ ਹੈ। ਸਬ ਇੰਸਪੈਕਟਰ ਹਰਪ੍ਰੀਤ ਸਿੰਘ ਨੇ ਦੱਸਿਆ ਕਿ ਇਹਨਾਂ ਤਸਕਰਾਂ ਦੇ ਪਾਕਿਸਤਾਨ ਵਿੱਚ ਰਹਿਣ ਵਾਲੇ ਚਾਚਾ ਨਾਮ ਦੇ ਤਸਕਰ ਨਾਲ ਸੰਬੰਧ ਹਨ। ਰਿਮਾਂਡ ਦੌਰਾਨ ਇਹਨਾਂ ਦੋਵਾਂ ਤੋਂ ਹੋਰ ਖੁਲਾਸੇ ਹੋਣ ਦੀ ਸੰਭਾਵਨਾ ਹੈ।
ਇਹ ਅਸੀਂ ਕਾਊਂਟਰ ਇੰਟੈਲੀਜੈਂਸ ਦੀ ਟੀਮ ਵੱਲੋਂ ਮਤਲਬ ਅ, ਦੋ ਤਿੰਨ ਦਿਨ ਪਹਿਲਾਂ ਦਸ ਕਿਲੋ ਹੈਰੋਇਨ ਦੇ ਨਾਲ ਅ, ਹਰਮਨਦੀਪ ਸਿੰਘ ਵਾਸੀ ਗੁਮਾਨਪੁਰਾ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਅ, ਜਿਸ ਕੋਲ ਦਸ ਕਿਲੋ ਹੈਰੋਇਨ ਮਤਲਬ ਰਿਕਵਰ ਹੋਈ ਸੀ। ਤੇ ਇਸ ਤੋਂ ਬਾਅਦ ਲਵਪ੍ਰੀਤ ਸਿੰਘ ਵਾਸੀ ਅਟਾਰੀ ਤੋਂ ਤਿੰਨ ਕਿਲੋ ਹੈਰੋਇਨ ਦੇ ਨਾਲ ਤੇ ਅੱਜ ਇਹਦੇ ਫਰਦਿੰਗ ਸਟਾਫ ਤੇ ਹਰਮਨ ਕੋਲ ਦੁਬਾਰਾ ਦੋ ਕਿਲੋ ਹੈਰੋਇਨ ਰਿਕਵਰ ਹੋਈ ਹੈ। ਟੋਟਲ ਪੰਦਰਾਂ ਕਿਲੋ ਰਿਕਵਰੀ ਹੋ ਚੁੱਕੀ ਹੈ ਜੀ। ਇਹਨਾਂ ਤਿੰਨ ਦਿਨ ਦਾ ਰਿਮਾਂਡ ਮਿਲ ਗਿਆ ਜੀ ਪੱਚੀ ਤੱਕ। ਹਾਂਜੀ, ਇਹਨਾਂ ਦੀਆਂ ਪਾਕਿਸਤਾਨ ਦੇ ਨਾਲ ਤਾਰਾਂ ਜੁੜੀਆਂ ਜੀ। ਚਾਚਾ ਨਾਮ ਦਾ ਵਿਅਕਤੀ ਆ ਜੋ ਮਤਲਬ ਇਹਨਾਂ ਨੂੰ ਡੀਲ ਕਰਦਾ ਪਿਆ। ਫਿਲਹਾਲ ਇਹਨਾਂ ਕੋਲ ਹੈਰੋਇਨ ਰਿਕਵਰ ਹੋਈ ਆ, ਮੇ ਵੀ ਕੋਈ ਅ, ਹੋਰ ਰਿਕਵਰੀ ਵੀ ਹੋ ਸਕਦੀ ਹੈ। ਇਨਵੈਸਟੀਗੇਸ਼ਨ ਦੇ ਵਿੱਚ ਪਤਾ ਲੱਗਿਆ ਅੱਗੇ ਚੱਲਦੀ ਪਈ ਆ ਜੀ।